ਮੈਂ ਸਵੇਰ ਤੋਂ ਮੰਡੀਆਂ ਦੇ ਅੰਦਰ ਆਪਣਾ ਸ਼ੁਰੂ ਕੀਤਾ ਜਾਣ ਦਾ ਸਿਲਸਿਲਾ। ਪਹਿਲੇ ਸੰਗਰੂਰ ਸੀਗਾ, ਹੁਣ ਬਰਨਾਲੇ ਹੈ, ਇਸ ਤੋਂ ਬਾਅਦ ਮਲੇਰਕੋਟਲੇ ਜਾਣਾ। ਸੋ ਲਗਾਤਾਰ ਮੰਡੀਆਂ ਦੇ ਅੰਦਰ ਜਿਹੜਾ ਫੂਡ ਸਪਲਾਈ ਦੇ ਪ੍ਰਬੰਧ ਨੇ, ਸਰਕਾਰ ਦੇ ਪ੍ਰਬੰਧ ਨੇ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦਾ ਆਦੇਸ਼ ਹੈ ਵੀ ਕਿਸਾਨ ਨੂੰ ਤੇ ਮਜ਼ਦੂਰ ਨੂੰ ਜਾਂ ਹੋਰ ਵੀ ਜਿੰਨੀਆਂ ਵੀ ਪ੍ਰੋਕਿਉਰਮੈਂਟ ਨਾਲ ਜੁੜੀਆਂ ਫੈਕਲਟੀਜ਼ ਨੇ, ਉਹਨਾਂ ਨੂੰ ਕੋਈ ਦਿੱਕਤ ਮੰਡੀ 'ਚ ਨਾ ਆਵੇ। ਇਹਦੇ ਲਈ ਲਗਾਤਾਰ ਗਰਾਸ ਰੂਟ ਤੇ ਥੱਲੇ ਜਾ ਕੇ ਮੰਡੀ ਮੰਡੀ 'ਚ ਅਸੀਂ ਵਿਜ਼ਿਟ ਕਰ ਰਹੇ ਹਾਂ, ਉੱਥੋਂ ਦੀਆਂ ਸਮੱਸਿਆਵਾਂ ਸੁਣ ਰਹੇ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਇਸ ਵਾਰ ਕਿਸਾਨ ਮੰਡੀਆਂ 'ਚੋਂ ਖੁਸ਼ ਵਾਪਸ ਜਾ ਰਿਹਾ ਔਰ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 60 ਲੱਖ ਐਮਟੀ ਕਣਕ ਪਹੁੰਚੀ ਹੈ ਤੇ 54 ਲੱਖ ਐਮਟੀ ਉਹ ਅਸੀਂ ਖਰੀਦ ਚੁੱਕੇ ਹਾਂ ਵੱਖ-ਵੱਖ ਏਜੰਸੀਆਂ ਦੇ ਰਾਹੀਂ। ਔਰ ਅੰਦਾਜ਼ਨ 2.5 ਲੱਖ ਕਿਸਾਨ ਪਿਛਲੇ ਕੱਲ੍ਹ ਤੱਕ ਮੰਡੀਆਂ 'ਚ ਪਹੁੰਚੇ ਆਪਣੀ ਜਿਣਸ ਲੈ ਕੇ, ਤੇ ਜਿਹੜੀ ਉਹਦੀ ਖਰੀਦੀ ਗਈ ਕਣਕ ਹੈ, 2425 ਰੁਪਏ ਐਮਐਸਪੀ ਦੇ ਮੁਤਾਬਕ ਜਿਹੜਾ ਰੇਟ ਹੈ, ਉਹਦੇ ਬਣਦੇ 8000 ਕਰੋੜ ਰੁਪਈਆ ਕਿਸਾਨ ਦੇ ਖਾਤੇ 'ਚ ਜਿਹੜਾ ਆ ਉਹ ਡਿਲੀਵਰ ਕਰ ਚੁੱਕੇ ਆ। ਸੋ ਲਗਾਤਾਰ ਡੇ ਬਾਈ ਡੇ ਇਹ ਜਿਹੜਾ ਕਣਕ ਦੀ ਖਰੀਦ ਦਾ ਸਿਲਸਿਲਾ ਹੈ, ਪੀਕ ਤੇ ਜਾ ਰਿਹਾ। ਸੋ ਇੱਕ ਹੋਰ ਖੁਸ਼ੀ ਇਸ ਗੱਲ ਦੀ ਹੈ ਕਿ ਇਸ ਵਾਰ ਬੰਪਰ ਫਸਲ ਜਿਹੜੀ ਆ ਉਹ ਪੰਜਾਬ ਦੇ ਅੰਦਰ ਕਣਕ ਦੀ ਮੰਡੀਆਂ 'ਚ ਆ ਰਹੀ ਹੈ ਔਰ ਇਸ ਬੰਪਰ ਫਸਲ ਦਾ ਜਿੱਥੇ ਕਿਸਾਨ ਨੂੰ ਆਰਥਿਕ ਲਾਭ ਹੈ, ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਭੇਜਣ ਲਈ ਸਾਨੂੰ ਟੀਚਾ ਮਿਲਿਆ 124 ਲੱਖ ਐਮਟੀ ਦਾ, ਮੈਨੂੰ ਲੱਗਦਾ ਅਸੀਂ ਉਹ ਵੀ ਈਜ਼ੀਲੀ ਪੂਰਾ ਕਰਾਂਗੇ। ਸੋ ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ, ਇਹਦੇ ਲਈ ਜਿਹੜੇ ਪ੍ਰਬੰਧ ਕੀਤੇ ਆ ਉਹ ਤਸੱਲੀ ਬਖਸ਼ ਨੇ। ਸੋ ਅੱਜ ਵੀ ਬਰਨਾਲੇ ਦੇ ਅੰਦਰ ਸਰਦਾਰ ਚੰਨਣ ਸਿੰਘ ਦੀ ਢੇਰੀ ਜਿਹੜੀ ਆ ਉਹਦੀ ਪਰਚੇਜ਼ ਹੋਈ ਆ, ਪਰਵਾਹੀ ਪਿੰਡ ਦੇ ਰਹਿਣ ਵਾਲੇ ਨੇ। 24 ਘੰਟਿਆਂ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ ਤੇ ਜਿਹੜੀ ਉਹ ਪੇਮੈਂਟ ਪਾਈ ਜਾ ਰਹੀ ਹੈ।